ਅਨਾਰ ਯਾਰ ਕਹਿੰਦੇ ਇਹਨੂੰ ਅ ਅਨਾਨਾਰ।
ਹੈਂ, ਕੀ ਕਹਿੰਦੇ? ਫੋਨ ਇੱਥੇ ਰੱਖੋ ਨਾ, ਪਿੱਛੇ ਨੂੰ ਕਰਕੇ ਏਦਾਂ।
ਅਨਾਨਾਰ।
ਏਦਾਂ ਏਦਾਂ।
ਹਾਂ, ਮੈਨੂੰ ਖਾਣਾ ਆ, ਖਾਣਾ ਆ।
ਮੰਮੀ, ਏਦਾਂ ਛਿੱਲੀ ਦਾ ਤੇ ਤੁਹਾਨੂੰ ਛਿੱਲਣਾ ਨਹੀਂ ਹੁੰਦਾ ਯਾਰ।
ਇਹ ਉਹ ਬੜਾ ਸੋਹਣਾ ਸਿਲਦੇ ਹੁੰਦੇ, ਮਿੰਟੋ ਮਿੰਟ ਹੀ ਕਰਦਾ ਜੀ, ਉਹਨਾਂ ਤੋਂ ਦੂਜੀਆਂ ਕਰਦਾ ਹੁੰਦੀਆਂ।
ਕਰਦਾ ਬਹੁਤ ਤਿੱਖੀਆਂ ਹੁੰਦੀਆਂ ਆਹ ਦੇਖੋ।
ਹਾਂ, ਉਹ ਪਰੇ ਰਹਿ।
ਮੈਨੂੰ ਵੀ ਪਿੱਛੇ ਕਰ ਲਾ ਪੁੱਤ।
ਉਹਨਾਂ ਤੋਂ ਕਰਦਾ ਵਧੀਆ ਹੁੰਦੀਆਂ ਜਿਹਨਾਂ ਸੈੱਲ ਹੁੰਦਾ।
ਉਹ ਯਾਰ, ਇਹਨਾਂ ਵੀ ਛਿੱਲ ਹੁੰਦਾ। ਆਹ ਦੇਖੋ ਤਾਂ, ਆਹ ਦੇਖੋ ਤਾਂ।
ਹੈਂ, ਆਲੂ ਸਾਰਾ ਦਿਨ ਪ੍ਰੀਤੀ ਨੇ ਅੰਦਰ ਰਹਿਣਾ।
ਆਹ ਏਦਾਂ ਛਿੱਲੀ ਦਾ ਮੰਮੀ, ਆਹ ਦੇ, ਆਹ ਦੇ।
ਤਿੰਨ ਵਜੇ ਤੱਕ। ਹਾਂ, ਸਾਰਾ ਹੀ ਸੈੱਲ ਦਿੱਤਾ ਤੂੰ ਤਾਂ।
ਆਹ ਦੇਖੋ। ਹੋਰ ਕਿੱਦਾਂ ਛਿੱਲਣਾ ਆਹ ਦੇ।
ਅਸਲੀ ਮਾਲ ਤਾਂ ਚੱਲ ਗਿਆ ਨਾਲ ਆ।
ਉਹ ਭਰਾਵਾ,
ਆਪਣੇ ਲਵਾਈ ਜਾਨਾ ਹੌਲੀ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹੌਲੀ ਚੱਲ।
ਮੇਰੇ ਉਹ ਲੱਗਿਆ ਕੰਡਾ ਇਹਦਾ।
ਹੈਂ, ਆਹ ਕੰਡੇ ਜਿਹੇ।
ਕਿੱਥੇ?
ਇਹਨੂੰ ਧੋ ਲਿਓ ਨਾ ਹੁਣ, ਫੇਰ ਫੇਰ ਕੱਟਦਾ ਇਹਨੂੰ।
ਧੋ ਕੇ ਜ਼ਹਿਰ ਫੈਲਦੀ ਆ।
ਕੱਲ੍ਹ ਜੋ
ਕਦੇ ਵੀ ਫਰੂਟ ਨੂੰ ਧੋ ਕੇ ਕੱਟ ਕੇ ਨਹੀਂ ਖਾਣਾ ਚਾਹੀਦਾ।
ਕੱਲ੍ਹ ਪੂਰਾ ਪੂਰਾ ਉਹ ਪੂਰਾ ਪੂਰਾ ਆਪਣਾ ਖਾਣਾ ਖਾ ਕੇ ਅੰਦਰ ਵੜ ਜੀ।
ਹੈਂ?
ਹਾਂ, ਸੈੱਟ ਦੇ ਵੀ ਕੂੜੇ ਤੇ।
ਦੋ ਮਿੰਟ।
ਫੇਰ ਛਿੱਲੀ।
ਉਹ ਭਰਾਵਾ, ਵੱਖਰਾ ਹੀ ਆ ਮੰਮੀ।
ਹਮ।
ਲਓ।
ਬੈਕ ਗੇਰ ਪਾਤਾ ਅੱਜ ਮਾੜੇ ਸਮੇਂ ਦਾ।
ਓਦਣ ਓਦਣ ਮੈਂ ਖਾਧਾ, ਬਹੁਤ ਮਿੱਠਾ ਸੀ ਇਹ।
ਮੰਮੀ ਵੀ ਗਾਣਾ ਗਾਉਣਾ।
ਆ ਗਿਆ ਗਿਆ।
ਲੈ ਮੰਮੀ, ਇਹੋ ਜਿਹਾ ਛਿੱਲਣਾ ਤੁਸੀਂ?
ਮੰਮੀ ਨੂੰ ਫੋਨ ਆ ਗਿਆ ਚਲਾਉਣਾ।
ਹਾਂ, ਪੂਰਾ ਨੀ ਨਾ ਆਉਂਦਾ, ਮੈਸੇਜ ਜਿਹਾ ਸੀ ਆਇਆ।
ਮੈਸੇਜ ਨਹੀਂ, ਬੈਟਰੀ ਲੋ ਦਾ ਨਿਸ਼ਾਨ ਸੀ।
ਆ ਅੱਛਾ, ਏਦਾਂ ਹੀ ਇੱਕ ਦੋ ਵਾਰੀ ਅੱਗੇ ਵੀ ਆਇਆ ਇਹ। ਹਨਾ ਮੰਨੂ, ਆਪਾਂ ਅੱਜ ਖੇਡੇ ਸੀਗੇ ਕਿੰਨਾ? ਦੋ ਵਾਰੀ ਗੋਲੀਆਂ ਚਲਾਈਆਂ ਸੀ ਨਾ।
ਹੈਲੋ, ਫੜੋ।
ਗੋਲੀਆਂ ਚਲਾਈਆਂ ਆਪਾਂ ਲੱਗਿਆ ਖਾਣ।
ਖਾਣ ਲੱਗੇ।
ਹਾਂ, ਠੀਕ ਆ। ਹੁਣ ਆਪਾਂ ਚਾਹ ਪੀਣੀ ਆ, ਥੋੜਾ ਜਿਹਾ ਪਾਣੀ ਹੋਰ ਪਾ ਲਾ ਘੁੱਟ ਕੁ।
ਬਹੁਤ ਇੰਨਾ।
ਫਿਲਮ ਦੇਖਣੀ ਆ।
ਬਹੁਤ ਇੰਨਾ।
ਇਹ ਆ ਕੀ ਇੰਨੀ ਰੌਲੀ? ਮੈਂ ਰਾਤੀ ਵੀ ਕਿੰਨੀਆਂ ਹੀ ਲੰਘੀਆਂ।
ਹੈ।
ਆਹੋ, ਰਾਤੀ ਵੀ ਮੈਂ ਉੱਠ ਕੇ ਤੇ ਇੱਥੇ ਬੰਦੇ ਰੌਲੀ ਪਾਉਂਦੇ ਸੀ ਸਕੂਲ ਕੋਲ।
ਫੇਰ?
ਪਤਾ ਨੀ ਕੋਈ ਸ਼ਰਾਬੀ ਸੀ ਜਾਂ ਕਿੱਦਾਂ ਸੀ, ਉਹਨੂੰ ਕਿੰਨੇ ਜਾਣੇ ਲੈਣ ਆਏ, ਉਹ ਗਿਆ ਹੀ ਨਹੀਂ। ਹੈਂ, ਚੱਲ ਹੁਣ ਤੇ ਤੇ ਉਹ ਬੰਦਾ ਕਵੇ ਮੈਂ ਜਾਣਾ ਹੀ ਨਹੀਂ, ਉਹਨੂੰ ਸਾਰੇ ਹੀ ਲੈਣ ਆਏ।
ਅੱਛਾ।
ਆਹੋ, ਪਤਾ ਨੀ, ਮੈਂ ਕਿਹਾ ਪਤਾ ਨੀ ਕੀ ਗੱਲ ਆ, ਕਹਿੰਦਾ ਮੈਂ ਨੀ ਜਾਣਾ, ਤੁਸੀਂ ਜਾਓ ਬਸ, ਮੈਂ ਜਾਣਾ ਹੀ ਨਹੀਂ, ਏਦਾਂ ਹੀ ਕਰੀ ਜਾਵੇ। ਉਹ ਆਹੋ, ਮੈਂ ਕੋਠੇ ਤੇ ਸੀ ਨਾ, ਸਾਰਾ ਦੀਦਾ ਵੀ ਸੀ, ਡੈਫ ਸਕੂਲ ਦੇ ਮੋਹਰੇ ਤਾਂ ਸੀ।
ਤੁਹਾਨੂੰ ਆਵਾਜ਼ਾਂ ਸੁਣਦੀਆਂ ਸੀ? ਅੱਛਾ। ਹੂੰ ਹੂੰ ਹੂੰ। ਅੱਛਾ।
ਆਹੋ, ਮੈਂ ਕਿਹਾ ਪ- ਵਿਕਰਮ ਨੂੰ ਕਵਾਂ ਫਿਰ, ਮੈਂ ਕਿਹਾ ਛੱਡ ਖੜਾ, ਆਪਾਂ ਨੀ ਜਾਣਾ, ਮੈਂ ਕਿਹਾ ਪਤਾ ਨੀ ਹੁੰਦਾ, ਮੈਂ ਕਿਹਾ ਨਾ ਕਿੱਦਾਂ ਦੇ ਹੈ ਬੰਦਾ, ਕੋਈ ਕਿੱਦਾਂ ਦਾ ਨਹੀਂ ਹੈਗਾ।
ਆਪਾਂ ਹੂੰ।
ਉਹ ਜਾਣੀ ਕਿ ਇੱਥੇ ਬੈਠਾ ਬਹੁਤ ਰੌਲੀ ਪਾਉਂਦਾ ਪਿਆ ਸੀ।
ਹਾਂ।
ਹਾਂ, ਬਹੁਤ ਜ਼ਿਆਦਾ।
ਤੇ ਉਹਨੂੰ ਲੈਣ ਵੀ ਕਿੰਨੇ ਜਣਾ ਇੱਧਰੋਂ ਮੋਟਰਸਾਈਕਲ ਤੇ, ਪਤਾ ਨਹੀਂ ਇੱਧਰਲਾ ਸੀ ਕਿ ਪਤਾ ਨਹੀਂ ਇੱਧਰਲਾ ਸੀ, ਇੱਧਰਲਾ ਹੀ ਲੱਗਦਾ, ਇੱਧਰੋਂ ਹੀ ਆਉਂਦੇ ਸੀ ਜ਼ਿਆਦਾ ਉਹਨੂੰ ਲੈਣ।
ਅੱਛਾ।
ਦੋ ਵਜੇ ਤੱਕ ਗੱਡੀ ਪੁਲਿਸ ਦੀ ਲੰਘੀ।
ਹੂੰ।
ਹਾਂ।
ਕੀ ਪਤਾ ਕੌਣ ਆ ਕੌਣ ਨਹੀਂ ਆ।
ਉਹੀ ਤੇ ਮੈਂ ਮੈਨੂੰ ਸਮੇਂ ਰਾਤ ਨੀਂਦ ਨਾ ਆਵੇ।
ਹੂੰ।
ਆਹੋ, ਤੁਸੀਂ ਤਾਂ ਜਾਗਦੇ ਸੀ।
ਤੇ ਇਹ ਆਈ ਤਾਂ ਕਾਫੀ ਟਾਈਮ ਤੱਕ ਜਾਗਦੇ ਰਹੇ।
ਦਸ ਗਿਆਰਾਂ ਵਜੇ ਤਾਂ ਮੈਂ ਹੀ ਪਈ ਆ ਲੰਮੀ, ਮੈਨੂੰ ਨੀਂਦ ਹੀ ਨਾ ਆਵੇ ਰੌਲੇ ਦੇ ਵਿੱਚ।
ਸ- ਅਹ ਇਹ ਉੱਠ ਜਾਂਦਾ ਮਨਵੀਰ ਕਿਸੇ ਟਾਈਮ।
ਹੂੰ। ਉਹੀ ਤਾਂ ਗੱਲ ਆ।
ਇਹ ਖੇਡਦਾ ਰਹਿੰਦਾ ਆ ਸਾਡੇ ਨਾਲ।
ਨਹੀਂ, ਓਦਾਂ ਵੀ ਤੁਸੀਂ ਹਜੇ ਜਾਗਦੇ ਹੀ ਸੀ।
ਫੋਨ ਤੇ ਲੱਗੇ ਹੋਣੇ ਅਸੀਂ।
ਤੂੰ ਤਾਂ ਬੂਹਾ ਲਾਇਆ ਬਹੁਤ ਹਨੇਰੇ।
ਮੈਂ ਤਾਂ ਬਹੁਤ ਲੇਟ ਲਾਇਆ ਫੋਨ ਆਹੋ ਬਟ ਆਹੋ, ਉਦੋਂ ਮੈਂ ਨ- ਨਾਟਕ ਨੂਟਕ ਦੇਖ ਕੇ ਫੋਨ ਤੇ ਲੱਗਿਆ ਸੀ।
ਆ ਮੈਨੂੰ ਪਤਾ, ਮੈਂ ਜਾਗਦੀ ਸੀ। ਆਹ ਆ ਮੈਂ ਤਾਂ ਪੈ ਗਈ, ਪਈ ਵੀ ਨਹੀਂ ਲੰਮੀ, ਮੈਂ ਖੜੀ ਹੋਈ ਬਾਹਰ ਕਦੀ ਕੋਠੇ ਤੇ, ਮੈਂ ਕਿਹਾ ਮੱਛਰ ਲੜ ਡਿਆ ਆ ਕਿਤੇ, ਬਾਹ ਥੱਲੇ ਵੀ ਨਹੀਂ ਸੀ ਮੈਂ ਆਈ, ਉੱਪਰ ਹੀ ਘੁੰਮੀ ਗਈ।
ਮੈਂ ਨਾਟਕ ਹਾਂ। ਹੂੰ। ਅੱਛਾ।
ਰੋਟੀ ਵੀ ਮੈਂ ਸਾਢੇ ਦਸ ਖਾਧੀ।
ਹਮ, ਮੈਂ ਤਾਂ ਖਾਧੀ ਨੀ, ਇਹਨਾਂ ਨੇ ਖਾਧੀ, ਮੈਂ ਰਾਤ ਚੌਲ ਬਣਾਏ ਸੀਗੇ ਰਾਤ।
ਹੂੰ। ਅੱਜ ਮੈਂ ਬੇ ਟਾਈਮ ਨਾਲ ਖਾ, ਸਾਢੇ ਅੱਠ ਹੀ ਹੋਈ ਮੈਨੂੰ ਲੱਗਦੇ। ਆਹੋ।
ਬਾਅਦ ਚੋਂ ਕਿੰਨੇ ਟਾਈਮ ਲੇਟ ਬਣਾਏ ਚੌਲ।
ਆਹ।
ਉਹ ਚੌਲ ਖਾਧੇ ਮੈਂ ਥੋੜੇ ਜਿਹੇ ਬਸ।
ਹਾਂ, ਤੇ ਹੁਣ ਮੈਂ ਕਿਹਾ ਚੱਲ ਦੇਖਦੀ ਮੈਂ ਹੁਣ ਰੋਟੀ ਅੱਜ ਟਾਈਮ ਨਾਲ ਖਾ ਲਈ ਆ ਤੇ ਮੈਨੂੰ ਰਾਤੀ ਵੀ ਭੁੱਖ ਲੱਗ ਗਈ, ਪਰ ਮੈਂ ਦੋ ਕੁ ਰੱਖੇ ਸੀ, ਮੈਂ ਕਿਹਾ ਜੇ ਰਾਤ ਨੂੰ ਜੀ ਕਰੂਗਾ ਫਿਰ ਖਾ ਲੂੰਗੀ।
ਤੇ ਲੋੜ ਪਈ ਖਾ ਲਿਓ।
ਹਾਂ, ਨਹੀਂ, ਰੋਟੀ ਉੱਪਰ ਪਈ ਮੇਰੀ, ਮੈਂ ਢੱਕ ਕੇ ਰੱਖ ਲਈ ਆ।
ਅੱਛਾ।
ਉਹ ਚੁੱਲ੍ਹਾ ਲੈ ਜਾਣਾ ਮੈਂ ਉੱਪਰ, ਜੇ ਦਾਲ ਦੂਲ ਗਰਮ ਕਰਨ ਹੋਈ ਤਾਂ ਮੈਂ ਕਰ ਲੈਣੀ।
ਉਹ ਲੈ ਜਿਓ।
ਹਾਂ, ਅੱਜ ਬੱਦਲ ਹੋਇਆ ਆ, ਮੈਨੂੰ ਲੱਗਦਾ ਮੀਂਹ ਮੂੰਹ ਆ ਜਾਣਾ ਜਾਂ ਕਿਤੇ ਪੈ ਜਾਊਗਾ, ਪਰ ਬੱਦਲ ਆਇਆ ਬਹੁਤ ਆ ਹਨਾ।
ਹਾਂ।
ਕੀ ਬਣਾਵੇ, ਰੋਜ਼ ਬਣਾਉਣ ਦਾ ਹੀ ਪੰਗਾ ਹੀ ਆ।
ਸਬਜ਼ੀ ਮੈਂ ਵਿਕਰਮ ਕਹਿੰਦਾ ਕੀ ਬਣਾਇਆ ਅੱਜ? ਮੈਂ ਕਿਹਾ ਉਹੀ ਦਾਲ ਸਵੇਰ ਵਾਲੀ।
ਹਮ। ਆਹੋ, ਉਹ ਐਡੀ ਛੇਤੀ ਥੋੜੀ ਹੁਣ ਸਿੱਟਣੀ ਆ, ਉਹ ਕਿੰਨੇ ਡੂੰਘੇ ਭਰੇ ਆ ਦਾਲਾਂ ਬਣਾ ਕੇ।
ਹੋਰ ਕੀ ਕੀ ਬਣਾਉਣਾ ਆ? ਪਹਿਲਾਂ ਹੁਣ ਉਹ ਦਾਲ ਕਿੰਨੇ ਉਹ ਪਈ ਹੋਈ ਆ ਛੋਲ ਚਣਿਆਂ ਦੀ।
ਉਹ ਵੀ ਨੀ, ਚਣੇ ਵੀ ਨੀ ਸਿੱਟਣ ਨੂੰ ਜੀਅ ਕਰਦਾ, ਖਰਚਾ ਇੰਨਾ ਆਉਂਦਾ ਤਾਂ ਫੇਰ।
ਤੇ ਉਹ ਪਈ ਦਾਲ, ਉਹ ਵੀ ਮੈਂ ਏਦੀ ਰੱਖੀ ਹੋਈ ਆ।
ਹੂੰ।
ਫਿਰ ਮੈਂ ਕਿਹਾ ਇਹਨਾਂ ਨੇ ਮੈਨੂੰ ਪਤਾ ਖਾਣੀ ਤਾਂ ਹੈ ਨਹੀਂ। ਫਿਰ ਉਹਨੂੰ ਤੜਕਾ ਲਾਇਆ ਮਿੰਟ ਮਿੰਟ ਕੱਲ
ਆਹ।
ਸਬਜ਼ੀ ਨੂੰ, ਦਾਲ ਨੂੰ ਰਾਤੀ।
ਹਜੇ ਉਹ ਜਿਹੜੀ ਉਧਰੋਂ ਉਹਦੀ ਆਈਆਂ, ਉਹ ਵੀ ਉੱਦੇ ਪਈਆਂ।
ਆਹ ਦੇਖੋ ਕਿੰਨੀ ਹੈ ਆਹੋ।
ਹਾਂ।
ਮੈਨੂੰ ਪਤਾ ਸੀ ਨਾ ਬਾਅਦ ਚੋਂ ਬਚੀ ਰਹਿਣੀ।
ਠੀਕ ਆ। ਬੰਦ ਕਰ ਦੇ ਬੰਦ।
ਲੈ ਆ ਬੰਦ ਕੀਤਾ ਹੀ ਨਹੀਂ।
ਗੈਸ ਤੇ ਸਾ।
ਇਹ ਮੈਂ ਕਿਹਾ ਕਿਤੇ ਬੰਦ ਕਰਤਾ ਮੈਂ।
ਹਾਂ। ਹਨਾ, ਦੇਖ ਤਾਂ।
ਲੈ ਆਪਣੇ ਵੱਲ ਨੂੰ ਕਰੋ।
ਕਿਹੜੀ ਫਿਰ ਹਾਏ, ਕਿਹੜੀ ਫਿਲਮ ਚੱਲਣ ਲੱਗੀ?
ਹਾਂ। ਬਦਨਾਮ।
ਬਦਨਾਮ ਕਰਤਾ।
ਬਦਨਾਮ ਕਰ।
ਅੱਛਾ, ਤੇ ਹੁਣ ਕੀ ਬਣਨ ਲੱਗਾ ਆਪਣੇ?
ਚਾਹ ਲੱਗੀ ਆ ਬਣਾਉਣਾ।
ਅੱਛਾ।
ਮੈਂ ਕਿਹਾ ਚਾਹ ਬਣਾ ਲਈਏ। ਸਵੇਰ ਦੀ ਚਾਹ ਪੀਤੀ ਨਹੀਂ। ਫੜਾ ਫੜਾ ਫੜਾ।
ਮੇਰੇ ਤੋਂ ਫੜ ਨਹੀਂ ਹੋਣਾ, ਇੱਥੇ ਰੱਖ, ਮੇਰੀ ਤਾਂ ਬਾਂਹ ਨਹੀਂ ਠੀਕ।
ਮੰਮੀ ਹੋਰ ਤਾਂ ਚੜਾ ਲੈਣਾ।
ਆਹ। ਆ ਸੀ।
ਨਹੀਂ।
ਚਾਹ ਚੂ ਪੀ ਲੈਨੇ ਆ ਤੇ ਜਿਹੜਾ ਫਿਲਮ ਦੇਖਣੀ ਉਹ ਦੇਖ ਲੈਨੇ ਬਹਿ ਕੇ। ਕਿਹੜੀ ਸੀ ਤੂੰ ਕਹਿੰਦੀ?
ਹੈਂ?
ਕਿਹੜੀ ਫਿਲਮ ਕਹਿੰਦੀ ਸੀ?
ਬਦਨਾਮ।
ਹਾਂ, ਬਦਨਾਮ।
ਕੀ? ਉੱਠ ਗਏ, ਉੱਠ ਗਏ।
ਕਾਰਟੂਨ ਤੈਨੂੰ ਦਿੰਨੇ ਚਲਾ ਕੇ, ਰੁਕ ਜਾ। ਉਹ ਲੱਗਣੀ ਪੁਸ਼ਪਾ। ਪੁਸ਼ਪਾ ਕਿੱਦਾਂ ਕਰਦਾ ਉਹਨੂੰ? ਕਰਕੇ ਦਿਖਾ ਦੇ, ਲਾ ਦੇ।
ਕੰਟ ਨਹੀਂ ਦੇਖਣਾ ਇਹਨਾਂ ਨੂੰ।
ਹੈਂ?
ਕਹਿੰਦਾ ਕੰਟੋ ਨਹੀਂ ਦੇਖਣੀ ਮੈਂ।
ਕਾਰਟੂਨ ਦੇਖਣੇ ਆ? ਤੂੰ ਤਾਂ ਆਪ ਕਾਰਟੂਨ ਆ। ਹੈ ਨੰਨੂ? ਸ਼ੇਰ ਆ ਗਿਆ, ਸ਼ੇਰ, ਘੋੜਾ, ਨੰਨੂ ਦਾ ਘੋੜਾ, ਸ਼ੇਰ।
ਹੂੰ।
ਆ ਦੇ, ਆ ਦੇ, ਆ ਦੇ, ਖਰਗੋਸ਼ ਹੈ ਨਾ? ਵਾਓ, ਬਿੱਲੀ।
ਬਿੱਲੀ।
ਉਹ ਕਹਿੰਦੀ ਦੁੱਧੂ ਪੀਣਾ ਨੰਨੂ ਦਾ। ਬਿੱਲੀ ਕਹਿੰਦੀ ਦੁੱਧੂ ਪੀਣਾ, ਲਕੋਲਾ ਨੰਨੂ ਲਕੋਲ ਲੈ। ਉਹਨੂੰ ਕਹਿੰਦਾ ਪੀ ਲਾ।
ਲੈ ਕਹਿੰਦਾ ਪੀ ਲੋ। ਆ ਗਿਆ।
ਉਹ ਕੁੱਕੂ ਆ ਗਿਆ, ਕਹਿੰਦਾ ਦਾਣੇ ਪਾ।
ਕੁੱਕੂ ਆ ਗਿਆ।
ਗਾਂ ਆ ਇਹ ਹੋਰ ਉਹ
ਨਾ, ਸਾਰਾ ਪੰਜਾਬੀ ਚ ਬੋਲਦਾ ਇਹ। ਆ ਗਿਆ।
ਨਹੀਂ ਨਹੀਂ ਕੀ
ਇਹ ਨਹੀਂ ਪਤਾ।
ਆਏ।
ਹੂੰ।
ਵਾਓ, ਹਨਾ?
ਹੂੰ।
ਹੈ ਮਨਵੀਰ ਲੱਗਦਾ ਉੱਠ ਗਿਆ, ਉੱਠ ਗਿਆ ਮਨਵੀਰ।
ਹੋ ਗਿਆ ਆ। ਉੱਠ ਗਿਆ। ਉਹ ਦੇ ਦੋ ਦੁੱਧ ਦੀ ਉਹ ਬੋਤਲ ਫੜਾ ਦੋ।
ਮਨਵੀਰ ਉੱਠ ਗਿਆ।
ਬੋਤਲ ਫੜਾ ਦੋ ਦੁੱਧ ਵਾਲੀ।
ਆਗੂ
ਗੁੱਗੂ ਪੀ ਲਾ।
ਲੈ।
ਅਰੇ ਮੇਰਾ ਗੁੱਗੂ।
ਹੁਣ ਫਿਲਮ ਲਾਈ ਨਹੀਂ ਅਜੇ। ਕੀ ਕਰੀਏ ਹੁਣ? ਮੈਂ ਕੀ ਕਰਾਂ? ਚਾਹ ਚਾਹ ਪੀਣ ਨਾਲ ਤਾਂ ਹੋਰ ਗਰਮੀ ਆਉਣੀ ਲੱਗਦੀ।
ਮੈਂ
ਮੈਂ ਕਿਹਾ ਚਾਹ ਪੀਣ ਨਾਲ ਤਾਂ ਹੋਰ ਗਰਮੀ ਆਉਣੀ, ਮੈਂ ਤਾਂ ਭਿੱਜੀ ਜਾਨੀ।
ਹੋਰ ਭਰਾਵਾ ਕੀ ਕਰਨਾ, ਮੇਰਾ ਤਾਂ ਸਿਰ ਪੀੜ ਹੋਣ ਡਿਆ।
ਮੈਂ ਤਾਂ ਚੁੰਨੀ ਐਵੇਂ ਲਾਤੀ, ਮੈਂ ਕਿਹਾ ਹਵਾ ਵਗਦੀ ਆ। ਮੈਂ ਤਾਂ ਚੁੰਨੀ ਲਾ ਕੋਠੇ ਤੇ ਰੱਖਿਆ ਹੀ ਆ, ਸੌ ਲੈ ਕੇ ਆ ਗਈ।
ਤੁਹਾਨੂੰ ਠੰਡ ਅਹ ਗਰਮੀ ਲੱਗਣ ਡਈ ਆ?
ਹੁਣ ਗਰਮੀ ਲੱਗਦੀ ਆ।
ਮੈਨੂੰ ਤਾਂ ਠੰਡ ਲੱਗਦੀ ਅੱਜ।
ਮੈਂ ਦੁਖੀ ਹੋ ਗਈ ਆ, ਘਬਰਾ ਪੈਂਦਾ। ਫਿਲਮ ਕਦੋਂ ਲਾਉਣੀ ਆ?
ਪਤਾ ਨਹੀਂ ਕਦੋਂ।
ਹੈਂ? ਸਹਿਜ ਵਿਚਾਰੀ ਪਤਾ ਨਹੀਂ ਪਾਸ ਕਿੰਨੇ ਨੰਬਰਾਂ 'ਚ ਹੋਈ ਹੈ। ਹੋ ਗਈ ਉੱਦਾਂ ਵਿਚਾਰੀ, ਹੋ ਤਾਂ ਗਈ। ਉੱਦਾਂ ਵੀ ਕਹਿੰਦੇ ਜ਼ਿਆਦਾ ਪੜ੍ਹਾਈ ਕਰਾਓ, ਦੂਜੀ ਟਿਊਸ਼ਨ ਟਿਊਸ਼ਨ ਇਹਦੀ ਰਖਾਓ।
ਅੱਛਾ। ਟਿਊਸ਼ਨ ਰੱਖਣੀ ਚਾਹੀਦੀ ਆ ਨਿਆਣੇ ਨੂੰ।
ਬਰਫੀ ਲੈ ਕੇ ਆਂਦੀ ਉੱਦਾਂ ਕੱਲ੍ਹ, ਮੱਥਾ ਮੁੱਥਾ ਟੇਕਿਆ।
ਹੂੰ। ਚੱਲ ਵਧੀਆ।
ਪਾਸ ਹੋ ਗਈ ਥੋੜ੍ਹੇ ਥੋੜ੍ਹੇ, ਜਿੱਦਾਂ ਫਾਸਟ ਨਹੀਂ ਆਈ ਜਿੱਦਾਂ ਫਾਸਟ ਆਉਂਦੇ ਨੇ। ਹਾਂ, ਤਾਂ ਕਰਕੇ
ਚੱਲ ਵਧੀਆ।
ਨਿਆਣੇ ਦੀ ਸਾਲ ਸਾਲ ਦੀ ਪੜ੍ਹਾਈ ਹੁੰਦੀ, ਸਾਲ ਦੀ।
ਹੂੰ।
ਨਹੀਂ।